ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਮੇਰੀ YouTube family ਨੂੰ ਸਾਰਿਆਂ ਨੂੰ ਜੀ ਅੱਜ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਹੈਗਾ ਜੀ ਵਿਸਾਖੀ ਦਾ ਦਿਹਾੜਾ, ਨਾਲੇ ਸੰਗਰਾਂਦ ਸੀਗੀ ਤੇ ਆਪਾਂ ਮਾਰਨਿੰਗ ਦੇ ਸਾਰੇ ਕੰਮ ਨਿਬੇੜ ਲਏ ਨੇ ਜੀ। ਟਾਈਮ ਹੋ ਗਿਆ ਜੀ, 12 ਵੱਜ ਚੁੱਕੇ ਨੇ ਤੇ ਆਪਾਂ ਸਵੇਰੇ ਸਵੇਰੇ ਪਿੰਡ ਆਪਣਾ ਜਿਹੜਾ ਗੁਰੂ ਘਰ ਆ ਉੱਥੇ ਜਾ ਆਏ ਸੀਗੇ, ਮੱਥਾ ਟੇਕ ਆਏ ਸੀਗੇ ਜੀ। ਹੁਣ ਆਪਾਂ ਜਾਂਦੇ ਆਂਗੇ ਆਪਣਾ ਮਸਤੂਆਣਾ ਸਾਹਿਬ ਜੀ, ਵਿਸਾਖੀ ਕਰਕੇ ਮੱਥਾ ਟੇਕਣ ਉੱਥੇ ਜਾਂਦੇ ਹਾਂ ਜੀ। ਘਰ ਦੇ ਰੈਡੀ ਹੋ ਗਏ ਸੀ, ਹਰਮਨ ਵੀ ਰੈਡੀ ਹੋ ਗਿਆ ਤੇ ਮੈਂ ਵੀ ਰੈਡੀ ਬੈਠੀ ਹਾਂ ਜੀ। ਤੇ ਆਪਾਂ ਜੀ ਚਲੋ ਚੱਲਦੇ ਹਾਂ ਹੁਣ, ਠੀਕ ਹੈ ਜੀ। ਚਲੋ ਜੀ, ਆਪਾਂ ਘਰੋਂ ਆ ਗਏ ਸੀਗੇ ਜੀ। ਆ ਦੇਖੋ, ਸਾਨੂੰ ਗਲੀਆਂ ਵਿੱਚ ਦੀ ਕੱਢਣੀ ਪੈ ਰਹੀ ਹੈ ਗੱਡੀ, ਕਿਉਂਕਿ ਸੜਕਾਂ ਤੇ ਸਾਡੀਆਂ ਤੇ ਕੰਮ ਚੱਲ ਰਿਹਾ। ਦੇਖੋ ਯਾਰ ਨਾ, ਉਹ ਦੇਖ ਚੀਨੇ ਕਬੂਤਰ ਬੈਠੇ ਨੇ ਤੇ ਕਿਸੇ ਦਾ ਇੱਧਰ ਦੀ ਕੱਢ ਲਓ, ਇੱਧਰ ਦੀ ਰਸਤਾ ਠੀਕ ਆ ਤੇ ਨਾ, ਇੱਧਰ ਦੀ ਹਰਮਨ ਗਲੀ ਚ ਨਿਕਲਣਾ ਨਹੀਂ ਆਂਟੀ।
ਇੱਧਰ ਦੀ ਦੇਖਣਾ ਜੀ।
ਆਹ ਗਲੀਆਂ ਵੈਸੇ ਚੌੜੀਆਂ ਵੀ ਨੇ ਹਰਮਨ ਆਪਣੀ ਇੱਧਰ ਨਾ, ਹਨਾ, ਵਧੀਆ ਚੀਜ਼ ਨਿਕਲ ਜਾਂਦੀ ਹੈ। ਸਾਹਮਣੋਂ ਕੱਢਣੀ ਹੈ ਕਿੱਧਰੋਂ?
ਐਂ ਕੱਢ ਲੈਣਾ, ਉੱਥੇ ਕਿੱਥੇ ਆ ਕਰਾਂਗੇ।
ਹਾਂਜੀ, ਪਿੱਛੇ ਬੈਠਾ ਜੀ ਹਰਮਨ। ਹਰਮਨ ਜੀ। ਹਾਂਜੀ, ਅੱਜ ਹਰਮਨ ਬੈਠਾ ਪਿੱਛੇ, ਵੈਸੇ ਤਾਂ ਅੱਗੇ ਬਹਿੰਦਾ ਇਹ ਆਈ ਵਾਰ। ਅੱਜ ਪਤਾ ਨਹੀਂ ਕਿਵੇਂ ਇਹਨੇ ਕਹਿਤਾ ਵੀ ਮੰਮੀ ਅੱਗੇ ਬਹਿ ਜਾ।
ਪੈਂਦੀ ਹੈਗੀ।
ਅੱਛਾ, ਆਪ ਦਾ ਮਤਲਬ ਦੇਖਿਆ ਇਹਨੇ ਵੀ ਧੁੱਪ ਪੈਂਦੀ ਹੈ, ਤਾਂ ਮੈਨੂੰ ਅੱਗੇ ਬਿਠਾਤਾ ਅੱਜ। ਹਾਂਜੀ, ਅਸੀਂ ਆਏ ਸੀਗੇ ਇੱਧਰਲੇ ਪਾਸੇ ਹੀ, ਨਹੀਂ ਤਾਂ ਸਾਹਮਣੇ ਉਹ ਉੱਤੋਂ ਦੀ ਸੜਕ ਆਉਂਦੀ ਹੈ ਜੀ ਉੱਧਰਲੀ ਸਾਈਡ ਤੇ, ਬਟ ਸਾਨੂੰ ਪਿੰਡ ਵਿੱਚ ਨਿਕਲਣਾ ਪਿਆ ਕਿਉਂਕਿ ਸਾਡੀ ਸੜਕ ਬਣਦੀ ਹੈ। ਆ ਦੇਖੋ, ਆ ਚੁੱਕੀ ਹੈ ਜੀ ਕਣਕ ਇੱਧਰ। ਔਰ ਹਾਂਜੀ, ਮੰਡੀਆਂ ਦੇ ਵਿੱਚ ਆ ਚੁੱਕੀ ਹੈ ਜੀ ਕਣਕ। ਪਹਿਲਾਂ ਸਾਡੀ ਮੰਡੀ ਹੈ ਜਿਹੜੀ, ਇਹਦੇ ਵਿੱਚ ਪਾਥੀਆਂ ਪੱਥੀਆਂ ਜਾਂਦੀਆਂ ਨੇ।
ਚੱਲ ਪਊ ਡੈਡੂ।
ਬਟ ਪਹਿਲਾਂ
ਹਨਾ ਡੈਡੀ, ਕਿੰਨੇ ਦਿਨਾਂ
ਬਾਬਾ ਜੀ ਬੋਲ ਦਿੰਦੇ ਨੇ, ਫਿਰ ਖਾਲੀ ਹੋ ਜਾਂਦੀ ਹੈ ਜੀ ਮੰਡੀ, ਪਾਥੀਆਂ ਸਭ ਆਪੋ ਆਪਣੀਆਂ ਚੱਕ ਲੈਂਦੇ ਨੇ। ਹੁਣ ਵਾਰੀ ਹੈ ਜੀ ਕਣਕ ਦੀ। ਆ ਦੇਖੋ, ਜਮੀ ਖਾਲੀ ਪਈ ਹੈ ਹੁਣ ਕਣਕ ਦਾ ਇੱਕ ਢੇਰ ਹੀ ਆਇਆ ਹਜੇ ਤਾਂ।
ਹੈ ਡੈਡੂ?
ਬਸ ਚੱਲ ਪਏ ਸੀਜ਼ਨ।
ਬਸ ਚੱਲ ਪਊ ਇੱਕ ਦੋ ਦਿਨ।
ਹਨਾ? ਬੰਦ ਕਰਿਓ ਮਾੜੀ। ਚੱਲਣਾ ਮੰਡੀ ਨੂੰ, ਬੋਰੀਆਂ ਹੀ ਬੋਰੀਆਂ।
ਅੱਜ ਕੱਲ੍ਹ ਨੂੰ ਚੱਲ ਪੈਣੀਆਂ ਮਸ਼ੀਨਾਂ, ਅੱਜ ਵਿਸਾਖੀ ਨੂੰ।
ਬਸ ਹੁਣ ਚੱਲ ਪਊ ਸੀਜ਼ਨ ਗੱਡੀਆਂ ਦਾ ਵੀ, ਹਨਾ ਡੈਡੀ?
ਆਹੋ, ਅੱਜ ਚੱਲ ਪੈਂਦਾ ਬਸ, ਤਾਂ ਕੱਲ੍ਹ ਰਾਤ ਜਿਹੜੇ ਸਿੱਟੇ 'ਚ ਪੈ ਗਏ, ਉਹਦੇ ਘਰੇ ਖੜ ਕੇ ਕੰਮ ਹੋਣਾ।
ਬਸ ਪੂਰੀ ਭੀੜ ਭੜੱਕਾ ਹੋਊਗਾ ਫਿਰ ਤਾਂ ਆਪਣੀ ਮੰਡੀ 'ਚ। ਹਾਂਜੀ, ਹੁਣ ਅਸੀਂ ਪਹੁੰਚ ਗਏ ਸੀਗੇ ਇੱਧਰ ਆਪਣਾ ਜਿੱਧਰ ਨੂੰ ਮਸਤੂਆਣਾ ਸਾਹਿਬ ਆਊਗਾ। ਇੱਧਰ ਹੀ ਸਾਨੂੰ ਨੇੜੇ ਪੈਂਦਾ ਹੈ। ਜੇ ਸੰਗਰੂਰ ਵੱਲ ਦੀ ਜਾਈਏ, ਇੱਧਰ ਥੋੜਾ ਦੂਰ ਪਊਗਾ ਹਨਾ, ਦੂਰ ਪੈਂਦਾ ਜੀ। ਅਸੀਂ ਹੁਣ ਪਿੰਡਾਂ ਵਿੱਚ ਦੀ ਹੋ ਜਾਂਗੇ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਆ ਗਏ ਸੀਗੇ ਮਸਤੂਆਣਾ ਸਾਹਿਬ, ਆਪਾਂ ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰੂ ਘਰ।
ਕਿੱਥੇ ਲੱਗੀ ਹੁਣ? ਇੱਧਰ, ਇੱਧਰ ਲੱਗੀ ਹੈ।
ਤੇ ਜੀ ਇੱਧਰ ਲਾਉਣ ਲੱਗੇ ਆ ਜੀ ਗੱਡੀ, ਜੇ ਛਾਵੇਂ ਲੱਗ ਜੇ ਵਧੀਆ ਗੱਲ ਹੈਗੀ।
ਉਹ ਆਹ ਦੇਖੋ ਗੱਡੀ ਨਿਕਲੀ ਆ।
ਉੱਥੇ ਤਾਂ ਲੱਗ ਜੂ।
ਉੱਥੇ ਤਾਂ ਲੱਗ ਹੀ ਜਾਣੀ ਆ।
ਗੱਲ ਤਾਂ ਸੌਂ ਦੀ ਸੀ ਉੱਥੇ।
ਫਿਰ ਧੁੱਪੇ ਤਾਂ ਬਾਹਰੇ ਵੀ ਲੱਗ ਹੀ ਜਾਂਦੀ ਹੈ।
ਉਰੇ।
ਨਹੀਂ ਜੀ, ਉਰੇ ਤਾਂ ਲੱਗਣ, ਟਰੈਕਟਰ ਖੜਾ ਹੈਗਾ।
ਚੱਲ ਫਿਰ ਧੁੱਪੇ ਖੜ ਜੂ ਭਾਈ, ਹੋਰ ਕੀ ਹੈ।
ਕੋਈ ਨਾ, ਸਾਰਿਆਂ ਦੀ ਧੁੱਪੇ ਖੜੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ।
ਅੰਦਰ ਨਹੀਂ ਖੜਾ ਦੀ ਕਰਕੇ ਆ ਦੇਖਣਾ ਉਰੇ।
ਆਹ ਦੇਖੋ, ਉਰੇ ਖੜਾ ਦੀ ਜਗ੍ਹਾ ਹੈਗੀ ਆ। ਪਰਮਾਤਮਾ ਪਰਦੇਸਾਂ ਦੇ ਵਿੱਚ ਬੈਠੇ ਬੱਚਿਆਂ ਦੀ ਹਮੇਸ਼ਾ ਅੰਗ ਸੰਗ ਰਹੋ ਜੀ, ਤੰਦਰੁਸਤੀਆਂ ਬਖਸ਼ਿਓ।
ਤਿਆਰ ਹੁੰਦੇ ਆ ਵੀ ਖਾਲਸਾ ਜਿਹੜਾ ਸਭ ਤੋਂ ਪਹਿਲੀ ਗੱਲ ਜਿਹੜੀ ਇਹ ਹੈਗੀ ਹੈ ਵੀ ਖਾਲਸਾ ਪਰਮਾਤਮਾ ਦੇ ਉੱਪਰ ਆਪਣਾ ਉਟਾਵ ਰੱਖਦਾ ਤੇ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦਾ ਹੈ। ਉਹ ਹੁਕਮ 'ਚ ਕਿਵੇਂ ਚੱਲਦਾ, ਕਿਵੇਂ ਰਹਿੰਦਾ, ਇਹ ਆਪਾਂ ਗੁਰੂ ਅੰਗਦ ਦੇਵ ਦੇ ਜੀਵਨ ਦੇ
ਕਿੱਥੋਂ ਲਵਾਂ ਡੋਡਾ ਇਹ?
ਪਹਿਲਾਂ ਤਾਂ ਆਪਾਂ ਉੱਧਰ ਹੀ ਚੱਲਦੇ ਹਾਂ ਹੱਥ ਪੈਰ ਧੋਣ।
ਵਿੱਚੋਂ ਦੇਖ ਸਕਦੇ।
ਹਰਮਨ ਨੂੰ ਬੁਲਾਓ, ਆਜਾ।
ਅਗਲੀ ਗੱਲ, ਗੁਰੂ ਸਾਹਿਬ ਜੀ ਕਹਿੰਦੇ ਵੀ ਜਿੱਥੇ ਅਸੀਂ ਉਸ ਪਰਮਾਤਮਾ ਦੀ
ਹਾਂਜੀ, ਆਪਾਂ ਇੱਧਰ ਜਾ ਰਹੇ ਸੀ ਤਲਾਅ 'ਚ ਹੱਥ ਪੈਰ ਧੋਣ, ਹਾਂਜੀ, ਇਸ਼ਨਾਨ ਕਰਨ। ਆ ਦੇਖੋ ਇੱਧਰ ਹੈ ਤਲਾਅ।
ਬੇਨਤੀ ਆਪ ਜੀ ਦੇ ਚਰਨਾਂ 'ਚ ਵੀ ਸ਼ਤਾਬਦੀ ਅਸੀਂ ਆਪੋ ਦੇ ਘਰਾਂ ਦੇ ਵਿੱਚ ਮਨਾਈਏ ਤੇ ਪਾਠ ਕਰਕੇ ਜਿਨ੍ਹਾਂ ਸੰਗਤਾਂ ਨੂੰ ਸੈਕਟਰੀ ਸਾਹਿਬ ਦੀ ਲੋੜ ਹੈ, ਬਿਲਕੁਲ ਸੇਵਾ ਦੇ ਫ੍ਰੀ ਤੁਸੀਂ ਇੱਥੇ ਮਸਤੂਆਣਾ ਸਾਹਿਬ ਤੋਂ ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਆ ਸਕਦੇ ਹੋ, ਪ੍ਰਾਪਤ ਕਰ ਸਕਦੇ ਹੋ।
ਪਰਚੀ ਜੀ ਮੇਰੇ ਉਹ 'ਚ ਹੀ ਪਾਤੀ।
ਤੇ ਇਹ ਬੇਨਤੀ ਨੂੰ ਪ੍ਰਵਾਨ ਕਰੋ। ਅਗਲੀ ਵਾਰੀ ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹਦਾ ਸਮਾਂ ਬੜਾ ਸੀਮਤ ਆ, 1:30 ਵਜੇ ਆਪਾਂ ਸਮਾਪਤੀ ਕਰਨੀ ਹੈ। ਆਪਾਂ ਜਿਹੜਾ ਜ਼ਿਕਰ ਕਰ ਰਹੇ ਸੀ ਵੀ ਗੁਰੂ
ਹਾਂਜੀ, ਹੁਣ ਜਾ ਰਹੇ ਹਾਂ ਜੀ ਅਸੀਂ ਲੰਗਰ 'ਚ।
ਦੇਖ ਲਓ।
ਤੇ ਇੱਧਰ ਲੱਗੀਆਂ ਹੋਈਆਂ ਨੇ ਦੁਕਾਨਾਂ।
ਚਾਬੀ ਡਿੱਗੀ ਲੈ ਨਿਕਲਣਾ ਆ ਜਾਓ ਫਿਰ।
ਧਰਤੀ ਗਰਮ ਹੋਣ ਲੱਗ ਗਈ ਹੈ ਨਾ, ਹਨਾ?
ਆਹ ਤਾਂ ਠੀਕ ਹੈ ਨਾ ਇੱਟਾਂ ਉੱਥੇ ਵੱਧਦਾ ਕਰਦਾ।
ਸਹੀ ਗੱਲ ਆ, ਉੱਥੇ ਜ਼ਿਆਦਾ ਗਰਮ ਸੀਗੀ।
ਇੱਧਰ ਆ ਜਾਓ ਸਾਹਮਣੇ। ਉਰੇ ਵੀ ਗਰਮੀ ਹੈ। ਹਾਂ, ਉਰੇ ਗਰਮੀ ਹੋ ਗਈ। ਚੱਲ ਆ ਜਾਓ, ਆ ਜਾਓ, ਆ ਜਾਓ।
ਛਾਵੇਂ ਛਾਵੇਂ ਜੀ ਹੋ ਜਾਓ। ਹਾਂਜੀ, ਮੱਥਾ ਆਪਣਾ ਬਹੁਤ ਸੋਹਣਾ ਟਿਕਿਆ, ਬਹੁਤ ਵਧੀਆ ਮੱਥਾ ਟੇਕਿਆ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ, ਪਰਮਾਤਮਾ ਜੀ ਤੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹੀ।
ਗਰਮੀ ਗਰਮੀ ਹੈ। ਵਾਹ ਬਾਈ,
ਦੇਖੋ ਫਰਕ ਤਾਂ ਹੁੰਦਾ ਹੀ ਹੈ ਛਾਵੇਂ ਛਾਵੇਂ ਫਿਰ ਵੀ, ਹਨਾ?
ਹੈ
ਛਾਵੇਂ ਛਾਵੇਂ ਫਰਕ ਆ।
ਉਧਰ ਤਾਂ ਬਸ ਹੋ ਜਾਂਦੀ।
ਹਾਂ, ਧੁੱਪੇ ਤਾਂ ਉਹ ਆ, ਹਜੇ ਤਾਂ ਦੇਖੋ ਹਨਾ ਜੇਠ ਹਾੜ ਨੇ ਆਉਣਾ, ਵਿਸਾਖ ਚੱਲ ਪਿਆ, ਜੇਠ ਵਿਸਾਖ ਜੇਠ ਹਾੜ।
ਹੁਣ ਡੈਡੀ ਸਪੀਡਾਂ ਪਈਆਂ ਨਾਭੇ, ਹੁਣ ਨਹੀਂ ਹੈਗਾ ਰਹਾ ਉਰੇ।
ਹਰਮਨ ਦੇ ਨਾ ਪੈਰ, ਬੱਚਿਆਂ ਦੇ ਪੈਰ ਮੱਚ ਰਹੇ ਨੇ ਵਿਚਾਰਿਆਂ ਦੇ। ਧਰਤੀ ਬਹੁਤ ਗਰਮ ਹੋਈ ਪਈ ਆ, ਤਾਂ ਕਰਕੇ ਹਰਮਨ ਤਾਂ ਭੱਜ ਕੇ ਉਹ ਭੱਜ ਗਿਆ। ਆਹ ਫਰਸ਼ ਜ਼ਿਆਦਾ ਤਾਂ ਸਹੀ ਆ, ਠੰਡ ਠੰਡ ਹੀ ਹੁੰਦੀ ਆ ਨਾ।
ਮੈਂ ਕਹਣਾ ਚਾਹੀਦਾ ਇੱਧਰ ਨੂੰ
ਸਹੀ ਗੱਲ ਆ। ਆ ਦੇਖੋ ਛਾਵੇਂ ਉਹ ਆ ਵਧੀਆ ਨਾ।
ਹੁਣ ਉਧਰ ਪਈ ਜਾਣਾ ਵੀਰੇ, ਉੱਥੇ ਹੁਣ ਉੱਥੋਂ ਉੱਥੇ ਜਾਣਾ।
ਚਲੋ ਚੱਲੀਏ ਆਪਾਂ। ਆ ਦੇਖੋ ਜੀ ਹਰਮਨ ਦੀ ਦੌੜ ਲੱਗੀ ਹੋਈ ਆ ਹਨਾ।
ਚਲੋ ਜੀ, ਧੁੱਪ ਬਹੁਤ ਤੇਜ਼ ਆ ਵੀ, ਜਮੀ ਹਵਾ ਨਹੀਂ ਹੈਗੀ ਅੱਜ ਤਾਂ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਿਓ ਸੱਚੇ ਪਾਤਸ਼ਾਹ ਵਾਹਿਗੁਰੂ।
ਜੇ ਤਾਂ ਹੋਇਆ ਕੋਈ ਕੰਮ ਵਧੀਆ ਕਰਨ ਵਾਲਾ ਫਿਰ ਤਾਂ ਲਾ ਦੂ ਪਾਰ। ਨਵਾਂ ਅੱਜ ਦਾ ਅਗਲਾ ਲੈ ਕੇ ਆਇਆ।
ਏਸੀ ਉਸੀ ਹੋਣਗੇ ਇਹਦੇ ਅੰਦਰ।
ਏਸੀ ਹੋਇਆ।
ਆਹ ਦੇਖੋ ਜੀ, ਘੋੜਾ ਲਿਆਂਦਾ ਕਿਸੇ ਨੇ, ਨਾ ਮੱਥਾ ਟੇਕਣ ਆਇਆ ਹੋ ਕੋਈ ਵੀਰ ਭਰਾ ਵਿਚਾਰਾ। ਵਾਹਿਗੁਰੂ ਵਧੀਆ ਵਧੀਆ ਤਰੱਕੀਆਂ ਦੇਵੇ ਵਿਚਾਰੇ ਨੂੰ ਹਨਾ। ਕਿੰਨਾ ਸੋਹਣਾ ਬਹਾਦਰਗੜ੍ਹ।
ਪਟਿਆਲਾ ਬਹਾਦਰਗੜ੍ਹੋਂ ਲੈ ਕੇ ਆਇਆ ਹੈਗਾ। ਹੂੰ।
ਚਲੋ ਵਧੀਆ ਜੀ, ਪ੍ਰਮਾਤਮਾ ਕਿਰਪਾ ਬਣਾਈ ਰੱਖੇ ਵਿਚਾਰੇ ਤੇ ਹਨਾ। ਹਰ ਇੱਕ ਇਨਸਾਨ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ ਜੀ।
ਕਿਉਂਕਿ ਆਟੋਮੋਬਾਈਲਸ ਆਟੋ ਵਾਲੇ ਨੇ ਕਿਸੇ
ਹੂੰ।
ਠੀਕ ਆ ਜੀ।
ਡੀਲਰ ਤੋਂ ਲਿਆ ਹੈ।
ਆਹੋ, ਡੀਲਰ ਏਜੰਸੀ ਹੁੰਦੇ ਨੇ।
ਤੇ।